ਇਹ ਕਹਣਗੇ ਗਾਇਕ ਬੜੇ ਵੱਧ ਗਏ ਆ ਕਿੰਨੇ ਰਾਗੀ ਢਾਡੀ ਐਸ ਵਕਤ ਗਾਇਕ ਬਣਿਆ ਤੁਹਾਨੂੰ ਪਤਾ ਹੈ ਤੁਸੀਂ ਗਾਇਕਾਂ ਦਾ ਨਾਮ ਪੜ੍ਹ ਕੇ ਵੇਖ ਲਓ ਮੀਕੇ ਦਾ ਨਾਮ ਸੁਣਿਆ ਸਾਰਿਆਂ ਨੇ ਦਲੇਰ ਮਹਿੰਦੀ ਦਾ ਭਰਾ ਮੀਕੇ ਦਾ ਗੁਰਦੁਆਰੇ ਦਾ ਜਨਮ ਹੈ ਦੁਰਗਾਪੁਰੋ ਗੁਰਦਰਾ ਹੈ ਬੰਗਾਲ ਦੇ ਵਿੱਚ ਮੈਂ ਉਸ ਗੁਰਦਾਰੇ ਨੂੰ ਸਮਾਗਮ ਕਰਕੇ ਆਇਆ ਮੈਨੂੰ ਪ੍ਰਬੰਧਕਾਂ ਨੇ ਵਿਖਾਇਆ ਕਹਿੰਦੇ ਜੀ ਮੀਕੇ ਦਾ ਦਲੇਰ ਮਹਿੰਦੀ ਦਾ ਜਿਹੜਾ ਪਿਤਾ ਸੀ ਐਸ ਗੁਰਦਾਰੇ 'ਚ ਰਹਿੰਦੇ ਹੁੰਦੇ ਸੀ ਉਹ ਜਦੋਂ ਕੀਰਤਨ ਕਰਦੇ ਹੁੰਦੇ ਹੁੰਦੇ ਪਿਤਾ ਜੀ ਦੁਰਗਾਪੁਰ ਬੰਗਾਲ ਦੇ ਵਿੱਚ ਕਿਤੇ ਇਸ ਕਮਰੇ ਦੇ ਵਿੱਚ ਮੀਕੇ ਦਾ ਜਨਮ ਹੈ ਤੇ ਉਹਨੇ ਆਪਣੇ ਪੜ੍ਹੇ ਲਿਖੇ ਤੁਸੀਂ Google ਤੇ ਮੀਕੇ ਦਾ ਨਾਮ ਪੜ੍ਹ ਕੇ ਉਹਦਾ ਜਿਹੜਾ ਜਨਮ ਸਥਾਨ ਹੈ ਉਹਨੇ ਲਿਖ ਕੇ ਪਾਇਆ ਉਥੇ ਦੁਰਗਾਪੁਰ ਉਹ ਵੀ ਪਤਾ ਲੱਗ ਗਈ ਸੀ ਤੇ ਜੇ ਭਲਾ ਉਹ ਕੀਰਤ ਨਹੀਂ ਆਉਂਦਾ ਤੇ ਨਾਲੇ 10-10 ਰੁਪਏ ਦੇਣੇ ਨਾਲੇ ਜਲੀਲ ਕਰਨਾ ਸੀ ਅੱਜ ਉਹ ਕਰੋੜਾਂ ਰੁਪਏ ਫਿਲਮਾਂ ਦੇ ਗਾਣੇ गा ਕੇ ਲਿੰਦਾ ਅਗਲਾ ਤੇ ਫੇਰ ਪਤਾ ਕਰਨ ਕਿ ਗਾਇਕ ਵਧ ਗਿਆ ਤੇ ਵਧਾਈ ਕਿਹਨਾਂ ਨੇ ਪਹਿਲਾਂ ਤੁਸੀਂ ਆਪਣੇ ਪੋਤੀ ਦੇ ਵਿਆਹ ਤੇ ਗਉਣ ਵਾਲੀ ਸਾਦੇ ਹੋ ਉਥੇ ਜਿੰਨੇ ਕੀਤੇ ਹੁੰਦੇ ਉਹ ਦਿੰਦੇ ਵਖਰੇ ਉਦਾਂ ਵੱਧ ਵਾਰ ਦਿਆ ਰਾਗੀ ਆ ਜਾਵੇ ਨਾ ਉਹ ਜਲੀਲ ਕਰਦੇ ਨਾ ਉਹਨੂੰ ਉਹ ਜਲੀਲ ਕਰਦੇ ਹੋ ਆਪਣੀਆਂ ਪੀੜੀਆਂ ਨੂੰ ਦੱਸ ਜਾਂਦਾ ਕਿ ਪੁੱਤ ਹੋਰ ਕੰਮ ਕਰ ਲਿਓ ਤੁਸੀਂ ਇਸ ਬੰਨੇ ਨਾਲ ਤੁਰਿਓ ਇਸ ਬੰਨੇ ਨਾਲ ਤੁਰਿਓ ਤੇ ਕਰਨ ਵਾਲੇ ਕੌਣ ਆ ਭਲਾ ਬੋਲੋ ਗੁਰੂ ਕੇ ਪਿਆਰੇਓ ਅਸੀਂ ਤੇ ਅਸੀਂ ਆਪ ਖੁਦ ਆਪ ਤੇ ਆਉਣ ਵਾਲਾ ਸਮਾਂ ਇਦਾਂ ਦਾ ਆ ਰਿਹਾ ਤੁਹਾਨੂੰ ਗਰੰਥੀ ਵੀ ਨਹੀਂ ਲੱਭਣੇ ਪਾਠ ਕਰਨ ਵਾਲੇ ਗਰੰਥੀ ਵੀ ਲੱਭਣੇ ਆਪ ਤੁਸੀਂ ਕਰਨਾ ਕੋਈ ਨਹੀਂ ਗਰੰਥੀ ਤੁਹਾਨੂੰ ਲੱਭਣਾ ਕੋਈ ਨਹੀਂ ਜੇ ਅਸੀਂ ਇਹੋ ਹਾਲਾਤ ਸਾਡੇ ਰਹੇ ਤਾਂ ਆਪ ਅਸੀਂ ਕਰਨਾ ਨਹੀਂ ਗਰੰਥੀ ਕੋ ਲੱਭਣਾ ਨਹੀਂ ਕਿਉਂਕਿ ਆਪ ਸਾਡੀ ਸੋਚ ਇਦਾਂ ਦੀ ਬਣ ਗਈ ਅਜੇ ਵੀ ਬਦਲੋ ਅਜੇ ਵੀ ਆਪਣੀ ਸੋਚ ਬਦਲੋ ਆਪਣੇ ਬੱਚੇ ਬੱਚਿਆਂ ਨੂੰ ਗੁਰਮਤ ਵਾਲੇ ਬੰਨੇ ਤੋਰਨ ਦੀ ਕੋਸ਼ਿਸ਼ ਕਰੋ ਮੈਂ ਨਾ ਤੁਹਾਡੇ ਬੱਚੇ ਭਾਵੇਂ ਜਿਹੜੇ ਮਰਜ਼ੀ ਆਉਧੇ ਤੇ ਜਾਣ ਜਿਹੜੀ ਮੁਢਲੀ ਸਿੱਖਿਆ ਮਾਂ ਨੇ ਦੇ ਦੇਣੀ ਆ ਨਾ ਭੈਣੋ ਕਿਸੇ ਹੋਰ ਕੋਲੋਂ ਨਹੀਂ ਮਿਲਣੀ ਭਗਤਪੂਰਨ ਸਿੰਘ ਜੀ ਦੇ ਅੰਦਰ ਮੁਢਲੀ ਸਿੱਖਿਆ ਮਾਂ ਵੱਲੋਂ ਪਾਈ ਗਈ ਸੀ ਮਾਤਾ ਮਹਿਤਾਬ ਕੌਰ ਵੱਲੋਂ ਕਿੱਡਾ ਵੱਡਾ ਸੰਘਰਸ਼ ਕੀਤਾ ਜੀ ਉਸ ਮਾਤਾ ਨੇ ਘਰ 'ਚ ਦੋ ਚੀਜ਼ਾਂ ਪੜ੍ਹੀਆਂ ਜਾਂਦੀਆਂ ਸੀ ਰਮਾਇਣ ਗੀਤਾ ਤੇ ਜਪਜੀ ਸਾਹਿਬ ਕਿਉਂਕਿ ਪਿਤਾ ਹਿੰਦੂ ਪਰਿਵਾਰ ਚੋਂ ਸੀ ਪਰ ਕਿੱਡੀ ਦਲੇਰ ਮਾਂ ਹੋਏਗੀ ਸਮਝੌਤਾ ਵੀ ਕੀਤਾ ਉਹਨੇ ਨਾ ਰੱਖਣ ਲੱਗਿਆ ਵੀ ਉਹਨੇ ਆਪਣੇ ਪਤੀ ਨੂੰ ਕਿਹਾ ਜੋ ਤੁਹਾਡਾ ਦਿਲ ਕਰਦਾ ਰੱਖੋ RAM ਜੀ ਦਾਸ ਰੱਖਿਆ ਪਰ ਜਪਜੀ ਸਾਹਿਬ ਆਪਣਾ ਪ੍ਰਭਾਵ ਪਾ ਗਏ ਭਗਤਪੂਰਨ ਸਿੰਘ ਜੀ ਬਣ ਗਏ ਰਸਤੇ 'ਚ ਕੋ ਪੱਥਰ ਪਿਆ ਹੋਵੇ ਰੋੜਾ ਪਿਆ ਹੋਵੇ ਕੋ ਕਿੱਲ ਪਿਆ ਹੋਵੇ ਮਾਂ ਨੇ ਚੁਕਣਾ ਤੇ ਪੁੱਛਣਾ ਮਾਂ ਕਿਉਂ ਚੁਕਦੇ ਆਂ ਆਪਾਂ ਕਹਣਾ ਪੁੱਤ ਰਾਹ ਜਾਂਦੇ ਰਾਹੀ ਨੂੰ ਤਕਲੀਫ ਹੋਏਗੀ ਬੱਚੇ ਦੇ ਅੰਦਰ ਉਹ ਗੱਲ ਜਾਂਦੀ ਗਈ ਮੇਰੀ ਮਾਂ ਰਸਤੇ 'ਚ ਪੱਥਰ ਚੁੱਕਦੀ ਆ मां ਚੜਾਈ ਕਰ ਗਈ ਭਗਤ ਜੀ ਸਰ ਜਿੰਦਗੀ ਲੋਕਾਂ ਦੇ ਰਸਤਿਆਂ 'ਚ ਪੱਥਰ ਹੀ ਚੁੱਕਦੇ ਰਹਿ। ਤੇ ਜਿਹੜੀ मां ਆਪਣੇ ਬੱਚੇ ਸਾਹਮਣੇ ਪੱਥਰ ਖਿਲਾਰਦੀ ਆ। ਜਿਹੜਾ ਬਾਪ ਆਪਣੇ ਬੱਚਿਆਂ ਪੁੱਤਾਂ ਧੀਾਂ ਦੇ ਸਾਹਮਣੇ ਪੱਥਰ ਖਿਲਾਰ ਰਿਹਾ ਲੋਕਾਂ ਦੇ ਰਸਤਿਆਂ 'ਚ ਆਪਾਂ ਮਰ ਜਾਣਾ ਵਾ ਪਰ ਪੱਥਰ ਖਿਲਾਰਨ ਵਾਲੀ ਪੀੜ੍ਹੀ ਅਸੀਂ ਸਮਾਜ ਨੂੰ ਦੇ ਕੇ ਮਰ ਜਾਣਾ। ਇਹ ਫੈਸਲਾ ਅਸੀਂ ਕਰਨਾ ਅਸੀਂ ਪੱਥਰ ਚੁਗਣ ਵਾਲੀ ਪੀੜ੍ਹੀ ਦੇ ਕੇ ਜਾਣਾ। ਕਿ ਪੱਥਰ ਖਲਾਰਨ ਵਾਲੀ ਪੀੜੀ ਦੇ ਕੇ ਜਾਣਾ ਸਮਝ ਨੂੰ ਇਹ ਫੈਸਲਾ ਸਾਡਾ ਆਪਣਾ ਪੱਥਰ ਸਮਝਦੇ ਆ ਕੁਝ ਪੱਥਰ ਹੁੰਦੇ ਆ ਜਿਥੋਂ ਦੀ ਸਿ ਸਰੀਰ ਨੇ ਲੰਘਣਾ ਹੈ ਜਿਥੋਂ ਦੀ ਮਨ ਨੇ ਸਫਰ ਕਰਨਾ ਨਾ ਉਹ ਵੀ ਪੱਥਰ ਹੀ ਆ ਈਰਖਾ ਦਾ ਪੱਥਰ ਬੁਰਾਈਆਂ ਦੇ ਪੱਥਰ ਲਾਲਚ ਦੇ ਪੱਥਰ ਇਹ ਪੱਥਰ ਹੀ ਤੇ ਛੁੱਟੇ ਜਾ ਰਹੇ ਆ ਮਾੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਨਫ਼ਰਤ ਈਰਖਾ ਫਲਾਈ ਜਾ ਰਹੀ ਆ ਕਦੀ ਆਪਣੇ ਬੱਚਿਆਂ ਦੇ ਬ੍ਰੇਨ ਵਿੱਚ ਰਿਸ਼ਤੇਦਾਰਾਂ ਦੇ ਪ੍ਰਤੀ ਨਫ਼ਰਤ ਨਾ ਪੈਦਾ ਕਰੋ